ਇੱਕ ਗੁਰਸਿੱਖ ਹੋਇਆ ਜਿਹਦਾ ਨਾਮ ਸੀ ਭਾਈ ਹੇਮਾ ਜੀ। ਕਹਿੰਦੇ ਨੇ ਹਰ ਵਕਤ ਉਹਨੇ ਮਹਾਰਾਜ ਜੀ ਨੂੰ ਯਾਦ ਕਰਨਾ, ਗੁਰੂ ਮਹਾਰਾਜ ਜੀ ਦੀ ਗੁਰਬਾਣੀ ਪੜ੍ਹਨੀ। ਅਤੇ ਕਹਿੰਦੇ ਖਾਨਪੁਰ ਪਿੰਡ ਵਿੱਚ ਰਹਿੰਦਾ ਜੀ। ਉਸ ਪਿੰਡ ਦੇ ਵਿੱਚ ਸਾਰੇ ਪਿੰਡ ਵਾਲੇ ਸਖੀ ਸਰਵਰੀਆਂ ਨੂੰ ਮੰਨਦੇ ਨੇ, ਪਰ ਉਹ ਇਕੱਲਾ ਸੀ ਗੁਰੂ ਮਹਾਰਾਜ ਜੀ ਦਾ ਸਿੱਖ ਜਿਹੜਾ ਹਰ ਵਕਤ ਪਰਮਾਤਮਾ ਦੀ ਅਰਾਧਨਾ ਕਰਦਾ ਸੀ ਅਤੇ ਪਰਮਾਤਮਾ ਨੂੰ ਯਾਦ ਕਰਦਾ ਸੀ। ਇੱਕ ਦਿਨ ਕੀ ਹੋਇਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਨ ਦੁਨੀਆ ਦੇ ਮਾਲਕ ਨਾਲ ਸਿੱਖਾਂ ਨੂੰ ਲੈ ਕੇ ਪਿੰਡ ਖਾਨਪੁਰ ਵਿੱਚ ਆਏ ਅਤੇ ਉਹਦੇ ਮਨ ਵਿੱਚ ਤਾਂਘ ਸੀ ਭਾਈ ਹੇਮੇ ਦੇ ਕਿ ਮੇਰੇ ਘਰੇ ਮਹਾਰਾਜ ਜੀ ਆਉਣ। ਅਤੇ ਕਹਿੰਦੇ ਜਦੋਂ ਗੁਰੂ ਮਹਾਰਾਜ ਜੀ ਉਸ ਪਿੰਡ ਵਿੱਚ ਆਏ ਨਾ, ਅਤੇ ਕਹਿੰਦੇ ਉਤੋਂ ਨਿੰਮੀ ਨਿੰਮੀ ਬਾਰਿਸ਼ ਪੈ ਰਹੀ ਹੈ, ਠੰਡ ਦਾ ਮੌਸਮ ਹੈ। ਮਹਾਰਾਜ ਜੀ ਉਸ ਪਿੰਡ ਤੋਂ ਬਾਹਰ ਜਾ ਕੇ ਬਹਿ ਗਏ ਇੱਕ ਦਰੱਖਤ ਦੇ ਥੱਲੇ, ਪੱਤੇ ਵਿਛਾ ਕੇ ਸਾਰੀ ਸੰਗਤਾਂ ਉੱਥੇ ਬਹਿ ਗਈਆਂ, ਸਿੱਖ ਉੱਥੇ ਬਹਿ ਗਏ। ਸਿੱਖਾਂ ਨੇ ਪੁੱਛਿਆ, ਮਹਾਰਾਜ ਜੀ ਠੰਡ ਬਹੁਤ ਲੱਗ ਰਹੀ ਹੈ ਅਤੇ ਬਾਰਿਸ਼ ਵੀ ਲੱਗ ਰਹੀ ਹੈ, ਆਪਾਂ ਇੱਦਾਂ ਕਰਦੇ ਹਾਂ ਕਿਸੇ ਦੇ ਘਰੇ ਜਾ ਕੇ ਠਹਿਰਾਵਾ ਕਰ ਲੈਂਦੇ ਹਾਂ। ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਨਹੀਂ ਗੁਰਸਿੱਖੋ, ਇਹ ਪਿੰਡ ਸਾਰਾ ਸਖੀ ਸਰਵੀਆਂ ਨੂੰ ਮੰਨਣ ਵਾਲਾ ਹੈ, ਇੱਥੇ ਬਾਬੇ ਨਾਨਕ ਦਾ ਸਿੱਖ ਕੋਈ ਨਹੀਂ ਰਹਿੰਦਾ। ਕਹਿੰਦੇ ਜੀ ਸੱਤ ਬਚਨ। ਹੁਣ ਸਾਰੇ ਸਿੱਖ ਗੁਰਬਾਣੀ ਪੜ੍ਹਦੇ ਨੇ, ਮਹਾਰਾਜ ਜੀ ਬੈਠੇ ਹੋਏ ਨੇ। ਐਨੇ ਨੂੰ ਭਾਈ ਹੇਮਾ ਜੀ ਆਏ, ਸਿਰ ਦੇ ਉੱਪਰ ਬਾਲਣਾਂ ਦੀ ਪੰਡ ਚੱਕੀ ਹੋਈ ਬਾਲਣ ਦੀ। ਜਦੋਂ ਕੋਲ ਆਏ ਨਾ, ਉਹਨੇ ਸੋਚਿਆ ਕੋਈ ਰਾਹਗੀਰ ਹੋਣਗੇ, ਰਾਹ ਭੁੱਲ ਗਏ ਹੋਣਗੇ, ਰਾਹ ਦੱਸ ਦਿੰਦੇ ਹਾਂ। ਕਹਿੰਦੇ ਜਦੋਂ ਕੋਲ ਆਏ, ਆਵਾਜ਼ ਮਾਰੀ, ਕਹਿਣ ਲੱਗੇ ਭਾਈ ਕੌਣ ਹੋ ਤੁਸੀਂ, ਕਿੱਥੋਂ ਆਏ ਹੋ, ਕੋਈ ਤੁਹਾਡਾ ਰਾਹ ਭੁੱਲ ਗਏ ਤੁਸੀਂ? ਅਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਵਾਜ਼ ਮਾਰੀ, ਕਹਿਣ ਲੱਗੇ ਭਾਈ ਹੇਮਾ ਜੀ, ਪਹਿਲੇ ਤਾਂ ਤੁਸੀਂ ਪੁਕਾਰਦੇ ਸੀ, ਹੁਣ ਪੁੱਛਦੇ ਹੋ ਤੁਸੀਂ ਕੌਣ ਹੋ? ਕਹਿੰਦੇ ਜਦੋਂ ਹੇਮੇ ਨੇ ਇਹ ਆਵਾਜ਼ ਸੁਣੀ, ਭਾਈ ਹੇਮਾ ਜੀ ਜਦੋਂ ਕੋਲ ਗਏ ਨਾ, ਜਦੋਂ ਸਾਹਮਣੇ ਤੱਕਿਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਹੋਏ ਨੇ। ਚਰਨਾਂ ਦੇ ਉੱਪਰ ਸੀਸ ਝੁਕਾਇਆ, ਮਹਾਰਾਜ ਜੀ ਨੂੰ ਨੇ ਬਹੁਤ ਪ੍ਰੇਮ ਕੀਤਾ ਅਤੇ ਮਹਾਰਾਜ ਜੀ ਨੇ ਬੜਾ ਪਿਆਰ ਕੀਤਾ। ਕਹਿੰਦੇ ਮਹਾਰਾਜ ਜੀ ਧੰਨ ਭਾਗ ਮੇਰੇ, ਤੁਸੀਂ ਮੈਨੂੰ ਦਰਸ਼ਨ ਦਿੱਤੇ ਨੇ। ਅਤੇ ਉਸ ਵਕਤ ਭਾਈ ਹੇਮਾ ਜੀ ਗੁਰੂ ਮਹਾਰਾਜ ਜੀ ਨੂੰ ਆਪਣੇ ਘਰੇ ਲੈ ਕੇ ਆਇਆ। ਇੱਕ ਟੁੱਟਾ ਜਿਹਾ ਮੰਜਾ ਸੀ, ਮੰਜੇ ਦੇ ਉੱਪਰ ਕੱਪੜਾ ਵਿਛਾ ਕੇ ਨਾ ਮਹਾਰਾਜ ਜੀ ਨੂੰ ਕਿਹਾ ਕਿ ਮਹਾਰਾਜ ਜੀ ਇੱਥੇ ਬੈਠੋ, ਘਰ ਵਿੱਚ ਬੜੀ ਗਰੀਬੀ ਹੈ। ਸਿੱਖ ਸਿੱਖ ਸੰਗਤਾਂ ਥੱਲੇ ਬਹਿ ਗਈਆਂ ਅਤੇ ਕਹਿੰਦੇ ਜੋ ਘਰ ਦੇ ਵਿੱਚ ਰੁੱਖਾ ਮਿੱਸਾ ਸੀ ਤਿਆਰ ਕਰਕੇ ਲੈ ਕੇ ਆਇਆ ਮਹਾਰਾਜ ਜੀ ਵਾਸਤੇ। ਅਤੇ ਮਹਾਰਾਜ ਜੀ ਨੇ ਛਕਿਆ, ਸਿੱਖਾਂ ਨੇ ਛਕਿਆ ਅਤੇ ਮਹਾਰਾਜ ਜੀ ਦੇ ਨਾਲ ਉਹਨੇ ਬੜਾ ਪ੍ਰੇਮ ਪਿਆਰ ਕੀਤਾ। ਅੱਧੀ ਰਾਤ ਹੋਈ, ਮਹਾਰਾਜ ਜੀ ਆਰਾਮ ਕਰ ਰਹੇ ਨੇ ਅਤੇ ਭਾਈ ਹੇਮਾ ਜੀ ਕੋਲ ਆ ਕੇ ਚਰਨ ਘੁੱਟਦੇ ਨੇ ਮਹਾਰਾਜ ਜੀ ਦੇ। ਮਹਾਰਾਜ ਜੀ ਕਹਿਣ ਲੱਗੇ, ਕਹਿੰਦੇ ਹੇਮਿਆ ਆਰਾਮ ਕਰ। ਕਹਿਣ ਲੱਗੇ ਦਾਤਿਆ ਤੇਰੀ ਸੇਵਾ ਕਰ ਲੈਣ ਦੇ। ਇਹ ਵਾਰ-ਵਾਰ ਇਹ ਸਮਾਂ ਨਹੀਂ ਮਿਲਦਾ। ਤੇ ਉਸ ਵਕਤ ਕਹਿੰਦੇ ਅਰਜਨ ਦੇਵ ਮਹਾਰਾਜ ਜੀ ਨੇ ਬਹੁਤ ਪਿਆਰ ਕੀਤਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਭਾਈ ਹੇਮੇ ਦੇ ਘਰ ਤੋਂ ਜਾਣ ਲੱਗੇ ਨਾ, ਮਗਰੋਂ ਆਵਾਜ਼ ਮਾਰੀ ਭਾਈ ਹੇਮੇ ਨੇ, ਕਹਿੰਦੇ ਦਾਤਿਆ, ਜਿਹੜਾ ਕਰਮ ਕਰਨ ਵਾਸਤੇ ਆਇਆ ਉਹ ਤੇ ਕਰਮ ਕਰ ਜਾ। ਮਹਾਰਾਜ ਜੀ ਨੇ ਪੁੱਛਿਆ, ਕਿਹੜਾ ਕਰਮ? ਕਹਿੰਦੇ ਤੁਸੀਂ ਤਾਂ ਦਿਲਾਂ ਦੀਆਂ ਜਾਣਨਹਾਰ ਹੋ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਤੁਸੀਂ ਸਭ ਦੇ ਦਿਲਾਂ ਦੀਆਂ ਜਾਣ ਲੈਂਦੇ ਹੋ। ਉਸ ਵਕਤ ਭਾਈ ਹੇਮੇ ਨੇ ਇੱਕੋ ਗੱਲ ਕਹੀ, ਕਹਿੰਦੇ ਦਾਤਿਆ, ਇਹ ਸਾਰਾ ਪਿੰਡ ਸਖੀ ਸਰਵਰੀਆਂ ਦਾ ਪਿੰਡ ਹੈ, ਬਸ ਐਨੀ ਕਿਰਪਾ ਕਰ ਜੇ, ਮੈਨੂੰ ਐਦਾਂ ਜਾਪਦਾ ਮੇਰੇ ਸਰੀਰ ਦੇ ਵਿੱਚੋਂ ਸਵਾਸ ਨਿਕਲ ਜਾਣੇ ਨੇ, ਬਸ ਮੇਰਾ ਸਰੀਰ ਸੰਭਾਲ ਲਿਓ। ਕਹਿੰਦੇ ਜੀ ਸਤ ਬਚਨ। ਉਸ ਵਕਤ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਉੱਥੇ ਗੁਰਬਾਣੀ ਪੜ੍ਹੀ। ਭਾਈ ਹੇਮਾ ਜੀ ਕਹਿੰਦੇ ਜਦੋਂ ਸਵਾਸ ਥੋੜ੍ਹੇ ਰਹਿ ਗਏ ਨਾ, ਭਾਈ ਹੇਮੇ ਨੂੰ ਆਪਣੀ ਗੋਦ ਵਿੱਚ ਪਾ ਕੇ ਮਹਾਰਾਜ ਜੀ ਦੀ ਗੁਰਬਾਣੀ ਦੇ ਨਾਲ ਜੋੜ ਕੇ ਭਾਈ ਹੇਮਾ ਜੀ ਸੰਸਾਰ ਨੂੰ ਅਲਵਿਦਾ ਕਹਿ ਕੇ ਛੱਡ ਕੇ ਸੰਸਾਰ ਨੂੰ। ਮਹਾਰਾਜ ਜੀ ਨੇ ਭਾਈ ਹੇਮੇ ਨੂੰ ਸੱਚਖੰਡ ਦੀਆਂ ਪੌੜੀਆਂ ਚੜ੍ਹਾਈਆਂ ਤੇ ਭਾਈ ਹੇਮਾ ਜੀ ਆਪਣਾ ਸਰੀਰ ਛੱਡ ਜਾਂਦੇ ਨੇ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਉਹਨਾਂ ਦੇ ਸਰੀਰ ਦਾ ਸੰਸਕਾਰ ਕੀਤਾ। ਇਹਨੂੰ ਕਹਿੰਦੇ ਨੇ ਇੱਕ ਭਾਵਨਾ, ਵਿਸ਼ਵਾਸ ਅਤੇ ਪਿਆਰ। ਧੰਨ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਧੰਨ ਸੀ ਭਾਈ ਹੇਮਾ, ਜਿਨ੍ਹਾਂ ਦੇ ਕੋਲ ਇੰਨਾ ਬਲ ਸੀ, ਇੰਨਾ ਪਿਆਰ ਸੀ ਤੇ ਇੰਨਾ ਵਿਸ਼ਵਾਸ ਸੀ।